ਸਾਨੂੰ ਉਹਿਆ ਸਪਿੰਡ ਕੰਡ ਜਾਣਾ ਹੈ ਹਰ ਘਰ ਵਿਚੋਂ ਬੂਟਾ ਲੋਣਾ ਦੀ ਤੋਰ ਨਾਲ ਸਤਕਾਰ ਤੇ ਰੱਖ ਕਰੀਏ ਸਾਡੇ ਮਾਤੂ ਸਨ ਸਭ ਦਾਤ ਨੂੰ ਆ ਨਾ ਨਾ ਸਨਮਾਨ ਪਛਦੀ ਤੇ ਤੋਰੇ ਨਗਰ ਵਿੱਚ ਨਾ ਬੋਲਦਾ ਵਿਚਾਰ ਦਾ ਤਰਵਾ ਸੰਗਤ ਦਾ ਪਰਿਵਾਰ ਕੋਈ ਵੀ ਜਿਮਾ ਵਈਓ ਜੀ ਦਾ ਖਾਉ ਦਾ ਵਈਓ ਜੀ ਦੀ ਬੋਲ ਸਾਨੂੰ ਇਹ ਪਵਾਰੀਆਂ ਤੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਹੁਤ ਵੱਡੀ ਪੱਤਰ ਦੇ ਵਿਚਾਰ ਜਾ ਸਕਦਾ ਹੈ ਫੋਰ ਮੈਂ ਲੰਮਾ ਨਾ ਜਾਵਾਂ ਕਿਉਂਕਿ ਉਹ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਨੇ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਜਨਮ ਜਨ ਰਾੜਾ ਵਰਸੀ ਸਮਾਗਮ ਔਰ ਸੈਮੀਨਾਰ ਬੱਗਾ ਖੂਨ ਮਲ ਕੈਂਪ ਔਰ ਇੱਕੀ ਕਰਕੇ ਕਈ ਸਮਾਗਮ ਹੋਏ ਜਿੱਥੇ ਨਾ ਸਨਾਂ ਕੇ ਸਾਰੇ ਰਾਕੇ ਵੀ ਸਾਰੇ ਨਗਰ ਦੇ ਇੱਕ ਬੰਦੇ ਸਹਿਯੋਗ ਦੀ ਲੋੜ ਹੈ ਸਤਿ ਸ੍ਰੀ ਅਕਾਲ ਮੈਂ ਬੇਨਤੀ ਕਰਾਂ ਸਰਵਾਰ ਸਾਹਾ ਪਰਸਾਨੋਂ ਜਿਹੜਾ ਆ ਕਰਨਗੇ ਕੋਥੇ ਸਾਡੇ ਸੰਗਤ ਦਾ ਧਰਵਾਦ ਕਰਦੇ ਹਾਂ ਜਿਹੜਾ ਪੰਡਾ ਜੀ ਬੇਨਤੀ ਕਰਾਂਗੇ ਕੋਟ ਜੂਰੇ ਗੁਰੂ ਸਾਹਿਬ ਵਾਲਾ ਬਲੂ ਜਥਾ ਆਇਆ ਪਾਪਾ ਗੁਰੂਕ ਸਿੰਘ ਜੀ ਆਏ ਨੇ ਸਮੂੱਚੇ ਸੰਤ ਸਾਹਿਬਾਨ ਸਤਿਕਾਰਯੋਗ ਸਾਧ ਸੰਗਤ ਜੀ ਗੁਰੂ ਫਤਿਹ ਬੋਲ ਆਏ ਜਿਨ੍ਹਾਂ ਨੇ ਸਮਾਪਕ ਸਿਆ ਮਾਪੁਰ ਕਾ ਨੇ ਸਥਾਨ ਤੇ ਇਸੇ ਢੇ ਚਿੰਗੇ ਭਾਗ ਨੇ ਸਾਡੇ ਜਿਸ ਦਾ ਸਾਧ ਸੰਗਤ ਜੀ ਬੇਨਤੀ ਹੈ ਅੱਜ ਦਾ ਜਿਹੜਾ ਸਮਾਗਮ ਹੈ 24 ਸਤੰਬਰ ਨੂੰ ਪੰਥ ਗੈਰ ਹਾਜ਼ਰ ਹੋ ਕੇ ਵੀ ਹਾਜ਼ਰ ਨੇ ਦੁਨੀਆਂ ਦੇ ਵਿੱਚ ਵੱਡੀ ਕਮਾਈ ਕਰਕੇ ਗਏ ਨੇ ਆਪਾਂ ਜਨਮ ਸ਼ਤਾਬਦੀ ਮਨਾਉਣੀਆਂ ਉਹਨਾਂ ਦੀ ਪਹਿਲਾ ਸਮਾਗਮ ਹੈ ਤੇ ਜਿਹੜਾ ਸਮਾਗਮ ਆਇਆ ਹੁੰਦਾ ਗੁਰੂ ਦਾ ਸਿੱਖ ਕਿਹਾ ਜਾਂਦਾ ਉਹਦੇ ਗੁਰੂ ਪਤੀ ਕੀ ਫਰਜ ਨੇ ਸੰਗਤ ਪ੍ਰਤੀ ਕੀ ਫਰਜ ਨੇ ਉਹਦਾ ਕਰਤਾਰ ਕੀ ਹੁੰਦਾ ਉਹਦੀ ਮਿਸਾਲ ਦੀ ਜਿਵੇਂ ਸ਼੍ਰੀਮਾਨ ਸੰਤੋਬਾਈ ਚਤਰੀ ਰਾਣਾ ਸਾਹ ਵਾਲੇ ਮਹਾਰਾਜ ਇੱਥੇ ਆਏ ਸੀ ਦਬਾਨ ਲਗਾਈ ਤੋੜੇ ਦੇ ਵਿੱਚ ਤੇ ਜਿਹੜੀ ਮੇਰੀ ਸੋਜੀ ਹੈ ਉਹ ਇੰਨੀ ਸੋਜੀ ਹੈ ਵੀ ਬਾਬਾ ਜੀ ਦਾ ਭਰਾਵਾ ਜਪਾ ਕੀਤੀ ਆ ਤਰਸ ਕੀਤਾ ਅੱਜ ਇੱਥੇ ਆਏ ਨੇ ਜੀ ਆਇਆਂ ਨੂੰ ਧੰਵਾਦ ਬਾਬਾ ਅਮਰੀਕ ਸਿੰਘ ਜੀ ਕਾਠੇ ਵਾਲੇ ਮਹਾਪੁਰਖ ਜਿਹੜਾ ਸਟੇਡੀਅਮ ਬਣਿਆ ਹੋਇਆ ਇਹਨਾਂ ਦੀ ਕਿਰਪਾ ਤੇ ਸੱਜਣ ਸਾਡੇ ਜੱਫੀਦਾਰ ਸਹਾਬਾਨ ਜੀ ਕੀ ਕਰਕੇ ਤੁਸੀਂ ਜਿੰਨੇ ਵੀ ਆਏ ਹੋ ਤੁਹਾਡਾ ਇੱਕ ਇੱਕ ਕਦਮ ਜਾ ਉਹ ਜਮਲਾ ਬਣਦਾ ਕੋਈ ਨਹੀਂ ਨਾ ਕੋਲਾ ਵੀ ਹੈ ਜੀ ਉਹ ਉਧਰ ਲਈ ਜੀ ਰੋਡਾ ਸਾਹਿਬ ਭਾਜੀ ਪਹਿਲੇ ਉਧਰ ਲਈ ਬਰਕਤ ਲਵਾ ਕੇ ਫਰੋ ਕਰ ਲੈਣਾ ਠੀਕ ਹੈ ਜੀ ਸਰਕਾਰ ਕੋ ਗੰਗਨ ਸਿਮਰ ਸ੍ਰੀ ਆ ਦਾ ਰਾਜ ਸ੍ਰੀ ਹਰਿ ਕ੍ਰਿਸ਼ਨ ਤੇ ਆਇਆ ਜਿੱਥੇ ਸੋ ਉਧਰ ਜਾਏ 1720 289 ਤੇ ਆ ਪੁੰਨੇ ਨਾਲ ਲੱਗਦੇ ਲੱਗਦੇ ਉਹ ਵੀ ਲੰਮਾ ਗਾ ਜੀ ਮਿੱਟੀ ਬਾਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਪੜੀ ਤੋੜ ਕੇ ਟੱਪ ਚੇ ਗਲੂਆਂ ਨਾਲ ਚੱਪਿਆ ਇਹ ਉਹ ਕਿਨ ਪਾਲ ਖਿਜਾ ਤੇ ਤੋੜਦਾ ਪਤਾ ਲੱਗੂ ਵੀ ਅੰਨਾ ਸ਼ਲਾਗਾ ਜੋ ਹੈ ਨਾ ਗੁਰਮੁਖਾਂ ਦਾ ਇਹ ਹਰ ਹਰ ਪਿੰਡ ਨੂੰ ਹਰ ਪੰਚਾਇਤ ਨੂੰ ਕਰਨਾ ਚਾਹੀਦਾ ਤੇ ਸਿਮੇਜ ਜਿਸਤੋਂ ਪਹਿਲਾਂ ਬੇਨਤੀ ਕੀਤੀ ਆ 500 700 ਵੋਟਿਆਂ ਦਾ ਗੱਲ ਨਹੀਂ ਬਣਨੀ ਇਹ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੱਗਣਗੇ ਤਾਂ ਕੋਈ ਵਾਤਾਵਰਣ ਦਾ ਸੁਧਾਰ ਹੋ ਸਕਦਾ ਕੋਈ ਵੱਡਾ پلان ਲੀਕਣਾ ਹੋਵੇ ਉਹਦੇ ਵਾਸਤੇ ਪਹਿਲਾਂ ਛੋਟੇ ਛੋਟੇ ਉਦਮ ਕਰਨੇ ਪੈਂਦੇ ਨੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਆਸ ਕਰਦਾ ਵੀ ਬਾਕੀ ਦੇ ਵੀ ਇਲਾਕਾ ਦੇ ਵਾਸੀ ਇਹਨਾਂ ਤੋਂ ਪ੍ਰੇਰਣਾ ਲੈ ਕੇ ਇਸ ਖੇਤਰ ਦੇ ਵਿੱਚ ਆਪਣੀ ਸੇਵਾ ਵਾਸਤੇ ਯੋਗਦਾਨ ਪਾਉਣਾ। ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਜਿਵੇਂ ਬਾਤਾਂ ਤੈਨੂੰ ਦਿਨ ਬਾਤਾਂ ਬੰਦ ਦੂਸ਼ਤ ਹੁੰਦੇ ਆ ਗਰਮੀ ਮੈਂ ਤਾਂ ਆਪਣਾ ਮੈਸੇਜ ਦੇ ਤਾ ਜੀ ਹਰੇਕ ਪਿੰਡ ਦੀ ਪੰਚਾਇਤ ਕੋਲੇ ਆਪਣੀਆਂ ਜ਼ਮੀਨਾਂ ਪਈਆਂ ਨੇ। ਜੇ ਆਪਾਂ ਕਿਸੇ ਨੂੰ ਇਹ ਕਹਿ ਸਕਦੇ ਕੋਟੋ-ਕਟ ਪੰਚਾਇਤ ਤਾਂ ਇਹ ਕੰਮ ਕਰ ਸਕਦੀਆਂ ਨੇ ਵੀ ਜਿਹੜੀ ਆਪਣੀ ਪੰਚਾਇਤੀ ਜ਼ਮੀਨਾਂ ਉਹ ਚ ਬੂਟੇ ਲਾਓ ਔਰ ਕੁਝ ਨਾ ਕਰੋ। ਸਰ ਇਹਦੇ ਨਾਲ ਬਹੁਤ ਫਰਕ ਪੈ ਜਾਊਗਾ ਸਰਕਾਰ ਵੱਲੋਂ ਵੀ ਕਿਹਾ ਮੋਟਰ ਤੇ ਵੀ ਚਾਰ-ਚਾਰ ਬੂਟੇ ਲਗਾਉਣੇ ਜ਼ਰੂਰੀ ਬੂਟੇ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੱਗਣੇ ਚਾਹੀਦੇ ਨੇ ਚਲੋ ਵੀ ਠੀਕ ਹੈ ਉਹਨਾਂ ਨੇ ਕੋਈ ਕੈਲਕੂਲੇਸ਼ਨ ਕੀਤੀ ਹੋਣੀ ਆ ਵੀ ਜਿੰਨੇ ਜਿੰਨੇ ਮੋਟਰ ਤੇ ਕੂਟੇ ਲੱਗ ਜੂਗਾ ਤਾਂ ਇੰਨੇ ਇੰਨੇ ਟੋਟਲ ਇੰਨੇ ਹੋ ਜਾਣਗੇ ਉਹ ਵੀ ਚੰਗੀ ਗੱਲ ਹੈ ਪਰ ਆਪਣੇ ਤੌਰ ਤੇ ਉਦਮ ਕਰਨਾ ਪੈਣਾ ਜੀ ਸਰਕਾਰਾਂ ਤੋਂ ਇਹਦੇ ਇਹਦੇ ਚ ਕਿਸੇ ਸਰਕਾਰ ਦਾ ਨਫਾ ਨੁਕਸਾਨ ਨਹੀਂ ਸਾਡੇ ਜਿਹੜੇ ਰਹਿਣ ਵਾਲੇ ਜਿਹੜੇ ਇੱਥੋਂ ਦੇ ਨਾਗਰਿਕ ਨੇ ਉਹਨਾਂ ਦਾ ਨਫਾ ਨੁਕਸਾਨ ਆ ਜੇ ਨਵੇਂ ਦਰਖਤ ਲੱਗਣਗੇ ਧੰਨਵਾਦ ਇਹ ਚ ਆਪਾਂ ਅੱਜ ਰਿਅਲਾਈਜ਼ ਕਰ ਲਈ ਇਹ ਟੋੜਾ ਸਾਹਿਬ ਦੀ 100 ਸਾਲਾਂ ਜਨਮ ਸ਼ਤਾਬ ਦੀ ਨੂੰ ਪਹਿਲਾ ਸਮਾਗਮ ਸੀ ਸਾਡਾ ਵਾਤਾਵਰਣ ਸੰਭਾਲ ਲਹਿਰ ਇੱਕ ਲਹਿਰ ਹੈ ਪਹਿਲਾ ਪ੍ਰੋਗਰਾਮ ਹੈ ਜਿਹੜਾ ਟੋੜੀ ਵਿਕੇ ਕਰਿਆ ਗਿਆ ਮਹਾਂਪੁਰਖ ਆਏ ਨੇ ਬਾਬਾ ਬਲਜਿੰਦਰ ਸਾਹਿਬ ਵਾਲੇ ਮੁੱਖੀ ਸੰਪਰਦਾਏ ਆਏ ਨੇ ਅਸ਼ੀਰਵਾਦ ਦਿੱਤਾ ਹੈ ਬਾਬਾ ਮਰੀਖ ਸਿੰਘ ਜੀ ਅਤੇ ਕਰ ਸਾਹਿਬ ਹੋਰ ਬੇਅੰਤ ਮਹਾਂਪੁਰਖ ਆਏ ਨੇ ਇਹਨਾਂ ਦਾ ਅਸ਼ੀਰਵਾਦ ਲੈ ਕੇ ਅਰੰਭ ਹੋਈ ਹੈ ਲਹਿਰ ਅਸੀਂ ਪਿੰਡ ਪਿੰਡ ਜਾਵਾਂਗੇ ਸ਼ਹਿਰਾਂ ਜਾਵਾਂਗੇ ਜ਼ਿਲ੍ਹਿਆਂ ਜਾਵਾਂਗੇ ਸੰਗਤ ਸਾਨੂੰ ਡੀਗਰੀ ਸੀ ਉਹ ਕਹਿੰਦੇ ਤੁਸੀਂ ਸ਼ੁਰੂ ਕਰ ਦਿਓ ਲਹਿਰ ਟੋੜਾ ਸਾਹਿਬ ਦੇ ਨਾਮ ਦੇ ਉੱਪਰ ਜਿਹੜਾ ਵੀ ਬੰਦਾ ਟੋੜਾ ਸਾਨੂੰ ਪਿਆਰ ਕਰਦਾ ਚੰਗੇ ਕਰਤਾਰ ਵਾਲੇ ਵਿਅਕਤੀ ਜਿਹੜਾ ਜਿਹਦਾ ਕਰਤਾਰ ਹੈ ਉਹ ਕਹਿੰਦੇ ਜੀ ਟੋੜਾ ਸਾਹਿਬ ਦੇ ਨਾਂ ਦੇ ਉੱਪਰ ਗੱਲ ਚਲਣੀ ਚਾਹੀਦੀ ਹੈ ਤੇ ਅੱਜ ਲਹਿਰ ਸ਼ੁਰੂ ਹੋਈ ਹੈ ਪਾਸ਼ਾ ਕਿਰਪਾ ਕਰੇ ਬਖਸ਼ ਕਰੇ ਮਾਪਕਾਂ ਸ਼ਿਵਾਰ ਮਿਲੇ ਇਹ ਹਰ ਪਿੰਡ ਪਿੰਡ ਜਾਵਾਂਗੇ ਅਸੀਂ ਅਰ ਅਸੀਂ ਇਹ ਵੀ ਅਪੀਲ ਕਰਦਾ ਸੰਗਤ ਨੂੰ ਵੀ ਕੁੱਟੋ ਕੱਟ ਹਰ ਵਿਅਕਤੀ ਇੱਕ ਦਰਾਖਤ ਆਪਣੇ ਘਰੇ ਜਾਂ ਖੇਤ ਚ ਲਾਵੇ ਉਹਨੂੰ ਪਾਲੇ ਵੀ ਕੱਲ ਲਾਉਣ ਦੀ ਨਹੀਂ ਸੰਭਾਲ ਕੇ ਵੱਡੇ ਕਰਨ ਦੀ ਵੀ ਹੈ ਸਾਡੀ ਕੋਸ਼ਿਸ਼ ਹੈ ਸ਼ਤਾਬਜੀ ਦੇ ਬੂਟਾ ਲੱਗੇ ਜਨ ਸ਼ਤਾਬ ਦੇ ਟੋੜਾ ਸਾਹਿਬ ਦੇ ਉਹ ਵੱਡਾ ਹੋ ਕੇ ਸਾਡੇ ਹੁਣ ਪੀੜ੍ਹੀਆਂ ਨੂੰ ਇੱਕ ਯਾਦਗਾਰ ਰਵੇ ਤੇ ਟੋੜਾ ਸਾਹਿਬ ਦੀ ਯਾਦ ਪਾਵੇ ਅਸੀਂ ਜਿਸ ਤਰ੍ਹਾਂ ਟੋੜਾ ਸਾਹਿਬ ਜੀਵਨਤੀ ਉਹ ਤੋਂ ਸੇਧ ਲੈ ਕੇ ਚੰਗੇ ਸਿੱਖ ਬਣੀਏ ਚੰਗੇ ਸੇਵਾਦਾਰ ਬਣੀਏ ਔਰ ਪੰਥ ਨੂੰ ਸਮਰਪਿਤ ਰਹੀਏ ਇਹ ਸਾਡੀ ਬੇਨਤੀ ਹੈ ਨਾ ਟੀਚਾ ਟੀਚਾ ਅਸੀਂ ਗਿਣਤੀਆਂ 'ਚ ਨਹੀਂ ਪੈਣਾ ਅਸੀਂ ਤਾਂ ਕੁਆਲਿਟੀ ਦੇਣੀ ਹੈ ਜਿਹੜਾ ਲੱਗੂ ਨੂੰ ਪਾਲਾਂਗੇ ਮੈਨੂੰ ਹੁਸ਼ਿਆਰਪੁਰ ਤੋਂ ਹੀ ਫੋਨ ਆਏ ਸੀਗੇ ਦੁਆਬੇ ਚ ਵੀ ਆਏ ਸੀ ਕਿ ਵੀ ਅਸੀਂ ਆਉ ਜੀ ਅਸੀਂ ਤਿਆਰ ਹਾਂ ਟਾੜਾ ਸਾਹਿਬ ਦੇ ਨੋਤੇ ਅਸੀਂ ਸ਼ੁਰੂ ਕਰਨੀ ਹੈ ਸੰਗਰੂਰ ਤੋਂ ਆਏ ਨੇ ਬਠਿੰਡੇ ਤੋਂ ਆਏ ਨੇ ਕਹਿੰਦਾ ਬਾਬਾ ਸਮੁੱਚੀ ਦੁਨੀਆ ਦਾ ਜਿਹੜਾ ਸਿੱਕ ਵਸਦਾ ਟਾੜਾ ਸਾਨੂੰ ਪਿਆਰ ਕਰਦਾ ਉਹ ਕਹਿੰਦਾ ਜੀ ਉਹਨਾਂ ਦੀ ਸ਼ਤਾਬਦੀ ਮਨਾਉਣੀ ਹੈ ਤਾਂ ਵਧੀਆ ਪ੍ਰੋਲਾ ਵਾਤਾਵਰਨ ਨੂੰ ਸੰਭਾਲ ਕਰੀਏ ਜਿੱਦੀ ਜ਼ਰੂਰਤ ਹੈ ਸਮੇਂ ਦੀ ਨਾਲੇ ਪੰਨ ਨਾਲੇ ਫਲੀਆਂ ਨਾਲੇ ਟਾੜਾ ਸਾਹਿਬ ਨੂੰ ਯਾਦ ਕਰਾਂਗੇ ਨਾਲੇ ਵਾਤਾਵਰਨ 'ਚ ਆਪਣਾ ਯੋਗਦਾਨ ਪਾਵਾਂਗੇ ਆਪਣੀਆਂ ਉਹ ਜਿਹੜੇ ਪੀੜ੍ਹੀਆਂ ਨੇ ਉਹਨੂੰ ਚੰਗਾ ਵਾਤਾਵਰ ਜਾਮਣ ਔਲਾ ਤੇ ਅਮਰੂਦ ਨਾਲ ਅਸੀਂ ਨੇ ਸ਼ਾਨਦਾਰ ਬੁੱਟੀ ਵੀ ਲਾਏ ਨੇ ਪਪੂਲਰ ਵੀ ਆ ਹਰ ਤਰ੍ਹਾਂ ਦੇ ਬੂਟੇ ਲਾ ਰਹੇ ਆ ਤਾਂ ਕਿ ਇਕੱਲੇ ਅਸੀਂ ਫਰੂਟਾਂ ਤੱਕ ਨਾ ਸਿਮਤ ਰਹੀ ਜਿਹੜੀ ਜ਼ਿੰਦਗੀ ਲੋੜ ਪੈਂਦੀ ਹੈ ਹਰ ਬੂਟੇ ਦੀ ਫਲਦਾਰ ਵੀ ਤੇ ਸ਼ਾਨਦਾਰ ਵੀ ਉਹ ਸਾਰੇ ਅਸੀਂ ਬੂਟੇ ਲਾ ਰਹੇ ਆ ਤੇ ਜੰਗੜਾਤਪੁਰ ਦਾ ਧੰਨਵਾਦ ਹੈ ਸਾਨੂੰ ਬਹੁਤ ਸਹਿਯੋਗ ਕਰ ਰਹੇ ਨੇ ਇਹ ਤੇ ਹਰ ਪਿੰਡ ਜਾਵਾਂਗੇ ਹਰ ਸ਼ਹਿਰ ਜਾਵਾਂਗੇ ਗੁਰੂ ਕਿਰਪਾ ਕਰੇ ਅਸੀਸ ਬਖਸ਼ੇ ਸੰਗਤ ਇਹਨੂੰ ਬੜੀ ਚੜ੍ਹਦੀ ਕਲਾ ਲੈ ਕੇ ਜਾਵਾਂਗੇ ਲਹਿਰ ਨੂੰ ਇਹ ਇੱਕ ਲਹਿਰ ਹੈ ਨਾ ਕਿ ਇੱਕ ਸਮਾਗਮ ਹੈ ਅੱਜ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਦਾ ਦਿਹਾੜਾ ਹੈ ਪੰਥਰਤਨ ਜਿੱਦਾਂ ਗੁਰਚੰਦ ਸਿੰਘ ਟੋੜਾ ਸਾਹਿਬ ਜਿਨ੍ਹਾਂ ਦਾ ਨਾਮ ਸਾਜੀ ਦੁਨੀਆਂ ਦੇ ਵਿੱਚ ਬਹੁਤ ਮਾਨ ਸਨਮਾਨ ਤੇ ਇਮਾਨਦਾਰੀ ਪੱਖੋਂ ਮੰਨਿਆ ਜਾਂਦਾ ਸੀ ਹਰ ਬੰਦਾ ਉਹਨਾਂ ਨਾਲ ਗੱਲ ਕਰਨ ਦੀ ਝਿਜਕ ਕਰਦਾ ਸੀ ਕਿਉਂਕਿ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦਾ ਬੋਲਣ ਦਾ ਤਰੀਕਾ ਉਹਨਾਂ ਦਾ ਰਹਿਣ ਦਾ ਤਰੀਕਾ ਬਹੁਤ ਹੀ ਵਧੀਆ ਸੀ ਅੱਜ ਉਹਨਾਂ ਦੇ 100 ਸਾਲਾ ਆਪਾਂ ਜਨਮ ਦਿਨ ਮਨਾ ਰਹੇ ਹਾਂ ਤੇ ਉਹਦੇ ਸੰਬੰਧ ਦੇ ਵਿੱਚ ਸਾਸਤਵਿੰਦਰ ਸਿੰਘ ਕੜਾ ਸਾਹਿਬ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ ਕਲੱਬ ਨੂੰ ਨਾਲ ਲੈ ਕੇ ਸੰਤਾ ਮਹਾਪੁਰਸ਼ਾਂ ਨੂੰ ਨਾਲ ਲੈ ਕੇ ਅੱਜ ਬਾਤਾ ਬਨਪਤੀ ਪਲਾਂਟੇਸ਼ਨ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ ਸਭ ਨੂੰ ਵਧਾਈ ਦਿੰਦਾ ਇਸ ਗੱਲ ਦੀ ਔਰ ਉਸ ਸ਼ੁਰੂ ਵੀ ਤਰਬਣੀ ਤੋਂ ਸ਼ੁਰੂ ਕੀਤਾ ਹੈ ਜਦੋਂ ਕਦੇ ਵੀ ਅੱਗੇ ਕੋਈ ਪਿੰਡ ਵੱਜਦਾ ਸੀਗਾ ਉਹ ਤਰਬਣੀ ਤੋਂ ਸ਼ੁਰੂ ਕਰਦੇ ਸੀ ਸੋ ਅੱਜ ਵੀ ਤਰਬਣੀ ਤੋਂ ਸ਼ੁਰੂ ਕੀਤਾ ਇਸ ਗੱਲ ਦੀ ਜਿੰਨੀ ਵਧਾਈ ਲਈ ਉਹਨੀ ਥੋੜੀ ਆ